ਯਾਰ ਕੋਈ ਚੱਪਲਾਂ ਚੱਕ ਕੇ ਲੈ ਗਿਆ ਬਾਹਰੋਂ, ਉੱਥੋਂ ਲੰਗਰ ਲੰਗਰ ਹਾਲ ਦੇ ਬਾਹਰ ਲਾਈਆਂ ਸੀ, ਚੱਪਲਾਂ ਹੀ ਚੱਕ ਕੇ ਲੈ ਗਿਆ ਕੋਈ ਮੇਰੀਆਂ ਤੇ ਲਵਪ੍ਰੀਤ ਦੀਆਂ।
ਚੱਪਲਾਂ
ਕਿਸੇ ਦੇ ਲੋਕ ਇਹਨਾਂ ਲੋਕਾਂ ਦੇ ਪੈਰਾਂ 'ਚ ਵੀ ਦੇਖੀ ਚੱਲ, ਕਿਸੇ ਨੇ ਪਾਈਆਂ ਨਾ ਹੋਣ। ਨਵੀਆਂ ਚੱਪਲਾਂ ਸੀ ਯਾਰ, ਬੂਟਾਂ ਦੇ ਨਾਲ ਲਈਆਂ ਸੀਗੀਆਂ।
ਉਹਦਾ ਸਾਰੀ ਰਾਤ ਲਾਉਣੀ ਆ ਅੱਜ।
ਹੈਂ?
ਚੱਪਲਾਂ ਲੱਭਣੀਆਂ, ਸਾਰੀ ਰਾਤ ਲਾਉਣੀਆਂ ਚੱਪਲਾਂ ਲੱਭ ਕੇ ਹਟਾਂਗੇ।
ਚੱਪਲਾਂ ਦੇ ਯਾਰ ਆਪਾਂ ਆਪਾਂ ਕਿਸੇ ਪੈਰਾਂ ਦੇ ਵਿੱਚ ਵੀ ਦੇਖੀ ਜਾਈਏ ਨਾ, ਨਵੀਆਂ ਚੱਪਲਾਂ ਦੇਖ ਕੇ ਕੋਈ ਪਾ ਕੇ ਚਲੇ ਜਾਂਦਾ ਅਗਲਾ ਨਾ।
ਗੁਰਦੁਆਰਾ ਆਪਾਂ ਪੂਰਾ ਗਾਹ ਦੇਣਾ।
ਯਾਰ ਆਹ ਤਾਂ ਬੜੀ ਮਾੜੀ ਗੱਲ ਹੈ ਯਾਰ, ਚੱਪਲ ਇੱਥੇ ਯਾਰ ਗੁਰੂ ਘਰ ਤਾਂ ਛੱਡ ਦੋ ਯਾਰ, ਦੱਸ।
ਆਈ ਨਹੀਂ ਲੋਕਾਂ ਨੂੰ।
ਹਾਂ, ਚੱਪਲ ਚੋਰੀ ਕਰਕੇ ਲੈ ਗਏ ਯਾਰ, ਦੱਸ। ਇੱਥੋਂ ਹੀ ਲੈ ਕੇ ਗਏ ਨੇ ਚੱਕ ਕੇ, ਇੱਥੋਂ ਚੱਕ ਕੇ ਲੈ ਗਏ ਯਾਰ। ਆਹ ਸੜੀਆਂ ਜਿਹੀਆਂ ਚੱਪਲਾਂ ਕੋਈ ਲਾ ਕੇ ਚਲੇ ਗਿਆ ਇੱਥੇ, ਸਾਡੀਆਂ ਨਵੀਆਂ ਚੱਪਲਾਂ ਚੱਕ ਕੇ ਲੈ ਗਿਆ ਕੋਈ।
ਇਹ ਲਾਲ ਜਿਹੀਆਂ ਪਈਆਂ, ਬੰਦਾ ਪਾ ਲੈਣੀ।
ਨਹੀਂ, ਆਹ ਜੇ ਸੜੀਆਂ ਜਿਹੀਆਂ ਗੋਹੇ ਨਾਲ ਲਿਬੜੀਆਂ ਚੱਪਲਾਂ ਛੱਡ ਕੇ ਚਲੇ ਗਿਆ ਕੋਈ।
ਇੱਧਰ ਦੇਖਦੇ ਹਾਂ।
ਇੱਧਰ ਹੁਣ ਕਿੱਥੋਂ ਚਲੇ ਗਈ ਯਾਰ? ਹੁਣ ਲੱਭੀ ਚੱਲੋ ਯਾਰ ਹੁਣ ਸਾਰੀ ਰਾਤ ਚੱਪਲਾਂ ਦੱਸ। ਇੰਨੇ ਹੁਣ ਕੀ ਕਰਾਂਗੇ ਯਾਰ, ਦੱਸ। ਬੂਟ ਵੈਸੇ ਗਿੱਟੇ ਛਿੱਲਦੇ ਨੇ ਉਹ, ਤਾਂ ਕਰਕੇ ਸਪੈਸ਼ਲ ਚੱਪਲਾਂ ਲੈ ਕੇ ਆਏ ਸੀ ਆਪਾਂ ਨਾਲ।
ਕਮਰੇ ਆ ਗਏ, ਇੱਥੇ ਤਾਂ ਕੀ ਪਤਾ ਲੱਗਣਾ ਆਪਾਂ ਨੂੰ।
ਇੱਥੇ ਕੀ ਪਤਾ ਲੱਗਣਾ ਹੁਣ ਕਿਹੜਾ ਪਾ ਕੇ ਲੈ ਗਿਆ। ਉਹ ਦੱਸ ਯਾਰ, ਸ਼ਰਮ ਦਾ ਘਾਟਾ ਯਾਰ, ਦੱਸ ਲੋਕਾਂ ਨੂੰ ਵੀ ਤੁਸੀਂ ਯਾਰ ਚੱਪਲਾਂ ਤਾਂ ਛੱਡ ਦਿਓ ਯਾਰ, ਦੱਸ।
ਹਾਂ,
ਮੈਂ ਤੈਨੂੰ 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 ਦੱਸਿਆ ਨਾ, ਆਪਣੇ ਦੋ ਜੋੜੇ ਗੁੰਮੇ ਆ ਨਾ, ਦੋ ਜੋੜੇ ਉੱਥੇ ਪਏ ਆ ਸੜੇ ਜਿਹੇ, ਜਿਹੜੀ ਉਹ ਘਸੀਆਂ ਜਿਹੀਆਂ ਚੱਪਲਾਂ ਪਈਆਂ। ਉਹ ਬੰਦਾ ਨਾ, ਬੰਦੇ ਆਪਣੇ ਵਾਲੀਆਂ ਪਾ ਗਏ, ਉਹ ਆਪਣੀਆਂ ਵਾਲੀਆਂ ਲਾ ਗਏ।
ਵੀ ਵੀ ਉਹ ਉਹ ਪਾ ਗਏ। ਆ ਦੇਖੋ,
ਅੱਜ ਦੇ ਨਾਲ ਆ ਰਹਿਣ ਬਸੇਰਾ ਜੀ ਸਾਡਾ। ਆਹ ਰੂਮ ਆ ਜੀ ਲਿਆ ਆਪਾਂ ਨੇ, ਤੇ ਇਹਦੇ ਵਿੱਚ ਦੋ ਸਿੰਗਲ ਰੂਮ ਆ, ਅਹ, ਸੁੰ- ਇਹਦੇ ਵਿੱਚ ਦੋ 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 ਸਿੰਗਲ ਬੈੱਡ ਨੇ ਇਹ 'ਚ, ਇੱਕ ਡਬਲ ਬੈੱਡ ਆ ਇਹ 'ਚ, ਇੱਕ ਇੱਕ ਡਬਲ ਬੈੱਡ ਆ।
ਲੈਟ ਉੱਡ ਗਈ, ਫੇਸ ਨਵਾਂ ਪੈ ਗਿਆ।
ਡਬਲ ਬੈੱਡ ਤੇ ਤਿੰਨ ਜਣੇ ਪੈਣਗੇ, ਸਿੰਗਲ ਬੈੱਡ ਤੇ ਉਹ ਬਾਈ ਜੀ ਪਏ ਆ ਤੇ ਆ ਤੇ ਮੈਂ ਪੈ ਜਾਊਂਗਾ।
ਬਾਈ ਜੀ ਨੀ ਕਹੀਦਾ ਹੁੰਦਾ ਹੈਗਾ।
ਤੇ ਹੈਂ, ਬਾਈ ਜੀ ਪੈ ਗਏ, ਪੂਰੇ ਪੂਰੇ ਆ ਗਏ ਉਹ ਤੇ ਬੈੱਡ ਤੇ।
ਬਾਈ ਜੀ ਨੀ ਕਹੀਦਾ ਹੁੰਦਾ।
ਹਾਂ, ਫਿਰ ਕੀ ਕਹੀਦਾ ਹੁੰਦਾ? ਵੀਰ ਜੀ, ਵੀਰ ਜੀ ਪੈਣਗੇ ਜੀ ਉਹ ਬੈੱਡ ਦੇ ਉੱਤੇ, ਤੇ ਮੈਂ ਇਹਦੇ ਤੇ ਪੈ ਜਾਊਂਗਾ।
ਹਾਂ।
ਤੇ ਬਾਕੀ ਇੱਧਰ ਅਹ, ਲਵਪ੍ਰੀਤ ਸਿੰਘ ਆਪਣਾ ਨਾ, ਕੀ ਗਵਾਚ ਗਿਆ ਤੇਰਾ?
ਆ ਕੀ ਉੱਪਰ ਹੈ ਤੇਰਾ ਬਣਿਆ ਹੋਇਆ? ਤੁਹਾਡੀ ਪਾਵਰ ਬੈਂਕ ਲੱਭ ਰਿਹਾ ਯਾਰ।
ਅੱਛਾ, ਉਹ ਪਾਵਰ ਬੈਂਕ, ਠੀਕ ਆ। ਹਾਂ, ਲੱਭ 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 ਕਰ, ਕੰਮ ਕੰਮ ਕਰ, ਆਹ ਕੋਲ ਆਪਣੇ। ਤੇ ਤੇ ਸਭ ਤੋਂ ਬ- ਮਾੜੀ ਘਟਨਾ ਇਹ ਹੋਈ ਵੀ ਸਾਡੀਆਂ ਚੱਪਲਾਂ ਚੱਕੀਆਂ ਗਈਆਂ।
ਉਹ ਬਾਹਲਾ ਮਾੜਾ ਹੋਇਆ।
ਕੋਸ਼ਿਸ਼ ਤਾਂ ਬਹੁਤ ਕੀਤੀ ਵੀ ਲੱਭਣ ਦੀ, ਵੀ ਲੱਭ ਜਾਣ ਲੱਭ ਜਾਣ, ਪਰ ਇਹ ਨਹੀਂ ਲੱਭੀਆਂ।
ਕਹੀਦਾ ਹੁੰਦਾ ਹੈਗਾ, ਗੁਰਦੁਆਰੇ ਵਾਲੇ ਇਹਨੇ ਬੋਲੀ ਜਾਂਦੀ ਇੱਕ।
ਕਰ ਵੀ ਕੀ ਸਕਦੇ ਸੀਗੇ, ਪੈਰ ਘਸਾ ਕੇ ਆ ਗਏ ਵਾਪਸ।
ਚੁਕਾਉਣੀਆਂ ਕਿਸੇ ਦੀਆਂ ਨਹੀਂ ਸੀ।
ਹੁਣ ਘੰਟੇ ਕੁ ਤੱਕ ਫੇਰ ਗੇੜਾ ਕੱਢ ਕੇ ਆਉਂਦੇ ਆ ਵੀ ਜੇ ਕੋਈ ਰੱਬ ਦਾ ਬੰਦਾ ਛੱਡ ਗਿਆ ਹੋਵੇ, ਵਾਪਸ ਤਰਸ ਖਾ ਕੇ।
ਇਹ ਮੈਂ ਨਿਕਲ
ਦੋਨਾਂ ਨੇ ਲਾਇਆ ਸੀ, ਦੋਨਾਂ ਨੇ ਚੱਕੀਆਂ ਗਈਆਂ।
ਬਾਕੀ ਅਗਲਾ ਸਟੇਟਸ ਫੇਰ ਦਿੰਦੇ ਆ ਤੁਹਾਨੂੰ।
ਤੁਹਾਨੂੰ ਦੱਸ ਬਈ ਜੇ ਮੇਰੇ ਵਾਲੀਆਂ ਰਾਤੀ ਚੱਪਲਾਂ ਆ ਗਈਆਂ ਤਾਂ ਆ ਗਈਆਂ, ਜਿਹੜੇ ਖੂੰਜੇ ਲਾਲ ਰੰਗ ਦੇ ਚੱਪਲਾਂ ਪਈਆਂ, ਇੱਕ ਵਾਰੀ ਪਈ ਆ ਨਵੀਆਂ ਹੀ।
ਕਿਵੇਂ ਕਿਵੇਂ ਕਿਵੇਂ? ਹਾਂ, ਇਹਦੀ ਨਿਗਾਹ ਉਹਤੇ ਸੀ। ਇਹ ਤਾਂ ਕਹਿੰਦਾ ਮੈਂ ਇੱਕ ਬਾਈ ਇੱਕ ਬਾਈ ਬਾਈ ਇਹਦੀ ਚੱਪਲਾਂ ਵਰਗੀਆਂ ਇੱਕ ਬਾਈ ਚੱਪਲਾਂ ਪਾਈ ਫਿਰਦਾ।
ਉਹ ਤੇ ਨਿਗਾਹ ਚੱਕ ਕੇ ਪਾ ਲੈਣੀਆਂ।
ਇਹ ਤਾਂ ਉਦੋਂ ਲਾਉਣ ਨੂੰ ਵੀ ਤਿਆਰ ਸੀ। ਮੈਂ ਮਸਾਂ ਖਿੱਚ ਕੇ ਲੈ ਕੇ, ਮੈਂ ਕਿਹਾ ਨਹੀਂ ਤੇਰੀਆਂ ਨਹੀਂ ਹੈਗੀਆਂ ਇਹ, ਚੰਗਾ ਥੋੜੀ ਲੱਗਦਾ। ਮੈਂ ਕਿਹਾ ਯਾਰ ਅਗਲੇ ਦੇ ਪੈਰਾਂ 'ਚ ਲਾਉਂਦੇ। ਮੈਂ ਕਿਹਾ ਅਗਲਾ ਲਾ ਕੇ ਜਾਊਗਾ ਫੇਰ ਦੇਖਾਂਗੇ, ਦਾ ਮਾਰਾਂਗੇ ਵੀ ਹਾਲੇ ਕਿਸੇ ਕਿਸੇ ਦੇ ਪੈਰ 'ਚ ਲਾਉਂਦੇ ਚੰਗੇ ਥੋੜੀ ਲੱਗਦੇ ਆ ਯਾਰ, ਹਨਾ?
ਅੱਛਾ ਜੀ, ਅੱਛਾ ਜੀ, ਆਪਦੇ ਪੈਸਿਆਂ ਤੋਂ ਲਾ ਲਈਏ।
ਆਹ ਗੱਲ ਸੀਗੀ। ਉਹ ਵੀਰੇ ਆਪਾਂ ਲਾ ਕੇ ਲੰਗਰ ਛਕਣ ਗਏ ਹੋਏ ਸੀਗੇ ਉਦੋਂ ਤਾਂ।
ਮੈਂ ਤੁਹਾਡੇ ਕਹਿਣ ਦਾ ਮਤਲਬ ਇਹੀ ਆ।
ਉਦੋਂ ਕਹਿੰਦਾ ਸੀ, ਬਾਬਾ ਜੀ ਇੱਕ ਪ੍ਰਸ਼ਾਦਾ ਹੋਰ ਦੇ ਦਿਓ। ਉਦੋਂ ਤਾਂ ਐਂ ਕਹਿੰਦਾ ਸੀਗਾ।
ਉਦੋਂ ਤਾਂ ਕਹਿੰਦੇ ਬਾਬਾ ਜੀ ਚਾਹ ਹੈਗੀ ਆ।
ਇਹ ਕੰਬਲ ਨਾਲ ਲੈ ਕੇ ਆਏ?
ਹਾਂਜੀ, ਇਹ ਉੱਪਰ ਕੰਮ ਹੋਣੇ ਆ ਛੋਟੇ ਛੋਟੇ, ਲੋਈਆਂ ਲੈ ਕੇ ਬੈਠਾਂਗੇ ਨਾ ਰਾਤ ਚ।
ਇਹ ਆਪਣੀ ਦਾਜਬਰੀ ਜੀ ਖੋਲ ਕੇ ਚੈੱਕ ਕਰ ਲਈ, ਫਿਰ ਬੰਦ ਕਰਤੀ ਆ। ਇਹਨੂੰ ਕੰਮ ਦੀ ਚੀਜ਼ ਤਾਂ ਵੀ ਨਹੀਂ ਲੱਭੀ ਹੈਗੀ।
ਕੋਈ ਰੂਹ ਲੱਭੋ ਯਾਰ।
ਇਹ ਪਰਫਿਊਮ ਦਾ ਲੱਭਿਆ ਆ, ਜਿਹੜੀ ਕੰਮ ਦੀ ਚੀਜ਼ ਤੈਨੂੰ ਡਾਟਾ ਕੇਬਲ ਲੱਭਣ ਨੂੰ ਕਿਹਾ ਸੀ, ਉਹ ਨਹੀਂ ਲੱਭੀ ਹੈਗੀ ਇਹਨੂੰ।
ਲਾ ਕੇ ਰੱਖਿਆ ਰਾਤ ਨੂੰ ਇੱਧਰ।
ਐਡਜਸਟਮੈਂਟ ਹੈਗਾ ਇੱਥੇ ਕਿਤੇ?
ਆਉਂਦਾ।
ਉਹ ਵੀਰੇ ਐਂ ਕਰ ਮਾੜਾ ਜਿਹਾ, ਜਿਹੜਾ ਕੱਢਿਆ ਆਪਣੇ ਉਹ ਪਰਲੇ ਪਾਸੇ ਹੈਗਾ ਵਾ।
ਨਹੀਂ, ਉਹ ਗੱਲ ਕਰਦਾ ਮੈਂ ਕਿਹਾ ਐਡਜਸਟਮੈਂਟ ਚਲਾ ਦੋ ਸਾਲੇ ਨੂੰ।
ਅਰੇ ਗਮ ਕਰਦਾ ਹੁਣ ਦੇਖਾ, ਕੰਬ ਕੰਬਲ ਚ ਬਾਹਰ ਨਿਕਲ।
ਓਏ, ਬੰਦ ਕੀਤਾ ਸ਼ੀਸ਼ਾ।
ਬਾਈ ਇਹ ਗੱਲ ਮਾੜੀ ਆ ਵੈਸੇ। ਹੈਂ?
ਚੱਲੂ ਦੇਖੀ ਤੂੰ ਰਾਤ
ਨਹੀਂ
ਪਟਾਕੇ ਪੈਣਗੇ।
ਚੱਲੂ ਚੱਲੂ।
ਬਾਈ, ਬਾਈ ਨੂੰ ਕਹਿੰਦਾ ਕਿਤੇ, ਬਾਈ ਕਹਿੰਦਾ, ਮੈਂ ਬਾਈ ਨੂੰ ਕਹਿੰਦਾ ਵੀ ਇਹ ਨਾ, ਉਹ ਵੀਰ ਜੀ ਨੂੰ ਕਹਿੰਦਾ, ਕਹਿੰਦਾ ਵੀਰੇ ਜੀ ਤੁਸੀਂ ਨਾ ਘਰਾੜੇ ਨਾ ਮਾਰਿਓ ਆਪ।
ਆਪ ਹੋਰ ਹੀ ਕੋਈ ਕਰੀ ਜਾਂਦੇ ਤੇ
ਉਹ ਨਹੀਂ, ਅੱਜ ਕੋਈ
ਬੈੱਡ ਦਾ ਉਧਰ ਹਿੱਲੂ।
ਉਹ ਬਸ ਕਰ ਇੰਨਾ ਨਾ।
ਉਧਰ ਉਧਰ ਤਾਂ ਜਿਵੇਂ ਆਸਮਾਨ 'ਚ ਗੋਲਾ ਨਹੀਂ ਫੜ ਜਾਂਦਾ, ਰਾਤ ਦੇ ਆਵਾਜ਼ ਆਉਂਦੀ ਹੁੰਦੀ ਵਾਲੀ।
ਰਸੀ
ਸੱਟਣਾ ਹੋ ਜਾਣਾ।
ਉਹ ਮੇਰੀ ਗੱਲ ਸੁਣ, ਜੇ ਤੇ ਓਏ ਓਏ ਮੇ- ਮੇਰੀ ਗੱਲ, ਓਏ ਮੇਰੀ ਗੱਲ ਸੁਣ, ਜੇ ਤੇਰੀ ਦਾਜਬਰੀ ਸਮਝੀ ਗਈ ਹੋਈ ਹੈ ਨਾ, ਇਹਨੂੰ ਐਂ ਕਰ ਸਾਈਡ ਤੇ ਰੱਖ ਦੇ
ਸੱਚੀ ਰਾਤ ਦੀ ਸਾਲਾ ਨੂੰ।
ਆਹ ਰੱਖਣ ਲੱਗਿਆ ਮੈਂ।
ਤੇ ਉਹ ਡਾਟਾ ਕੇਬਲ ਦਾ ਹੱਲ ਕਰਕੇ ਦੇ ਮੈਨੂੰ ਬਸ।
ਡਾਟਾ ਕੇਬਲ ਦਾ ਹੁਣ ਬਾਹਰੋਂ ਲੈ ਕੇ ਆਉਣੀ ਪੈਣੀ ਆ।
ਵੀਹ ਰੁਪਏ ਦੇ ਮਿਲਣੇ ਬਾਹਰ।
ਚੱਲੀਏ ਬਾਹਰ, ਚੱਲ ਆਪਾਂ ਕਾ ਆਪਾਂ ਸੌਂ ਗਏ।
ਉਹ ਵੀ ਪਤਾ ਨਹੀਂ। ਚੱਲ ਫਿਰ ਚੱਲਦੇ ਆ। ਮੈਂ ਪਾਣੀ ਵੀ ਪੀਣਾ ਯਾਰ, ਮੈਨੂੰ ਪਿਆਸ ਲੱਗੀ ਜਾਂਦੀ ਆ।
ਆਪਾਂ ਆਪਾਂ ਨਹੀਂ, ਆਪਾਂ ਤਾਂ ਸੌਣ ਵਾਲੇ ਘੱਟ ਆ, ਤੁਹਾਨੂੰ ਪਤਾ ਰਾਤ ਨੂੰ। ਰਾਤੀ ਬਈ ਮੈਂ ਕੱਲ ਤਿੰਨ ਵਜੇ ਸੁੱਤਾ, ਫੇਰ ਮੈਂ ਉੱਠ ਖੜਿਆ ਨੌ ਵਜੇ। ਬਾਈ ਰਾਤੀ ਨੀਂਦ ਹੀ ਨਹੀਂ ਆਈ।
ਨੀਂਦ ਪੂਰੀ ਕਰ ਲਓ, ਉਹਦੇ ਬਾਅਦ ਸੁੱਤੇ ਜਾਓਗੇ ਫਿਰ ਬਾਅਦ ਉੱਥੇ।
ਆ ਮੈਂ ਸੁੱਤਾ ਸਵੇਰੇ, ਮੇਰੀ ਗੱਲ ਟੈਨਸ਼ਨ ਨਾ ਲਓ।
ਉਹ ਵੀਰੇ ਸਵੇਰੋਂ ਆਉਂਦੀ ਆ ਨੀਂਦ। ਚੱਲੀਏ ਫਿਰ, ਨਾਲੇ ਪਾਣੀ ਪੀਏ, ਮੇਰਾ ਗਲਾ ਸੁੱਕੀ ਜਾਂਦਾ।
ਆਪਾਂ ਚੱਪਲਾਂ ਚੱਕ ਕੇ ਲਿਆਉਣੀਆਂ।
ਉਹ ਪਾਣੀ ਦੀ ਬੋਤਲ ਖਰੀਦ ਲੈਂਦੇ ਯਾਰ ਬਾਹਰੋਂ, ਮੈਨੂੰ ਤਾਂ ਪਿਆਸ ਲੱਗੀ ਜਾਂਦੀ ਯਾਰ ਬਾਰ-ਬਾਰ। ਉਹ ਜੱਗ ਧੋਣ ਵਾਲਾ ਵਾ, ਨਹੀਂ ਤਾਂ ਜੱਗ ਹੀ ਭਰ ਲੈਂਦੇ ਯਾਰ।
ਉਹ ਪਾਣੀ ਦੇ, ਪਾਣੀ ਦੀ ਬੋਤਲ ਚੱਕ ਲਿਆ। ਉਹ ਪਹਿਲਾਂ ਰੱਖ ਚੁੱਪ ਚੁੱਪ ਜਿਹਾ ਵੀ ਐ ਨਹੀਂ ਹੈਗਾ ਵੀ ਉਹ ਚੱਕ ਕੇ ਪਿਲਾ ਦਾ।
ਉਹ ਨਹੀਂ, ਉਹ ਨਹੀਂ, ਉਹ ਐ ਆ, ਉਹ ਕਾਹਨੂੰ ਪਾਪਾਂ ਦੇ ਭਾਗੇ, ਬਾਈ ਦਾ ਅੰਮ੍ਰਿਤ ਛਕਿਆ ਹੋਇਆ ਯਾਰ, ਝੂਠਾ ਨਹੀਂ ਕਰ ਸਕਦੇ ਆਪਾਂ। ਜੇ ਤੁਹਾਨੂੰ ਕੋਈ ਬੰਦਾ ਗਿਆਨ ਵਾਲੀ ਗੱਲ ਸਿਖਾਉਂਦਾ ਨਾ, ਸਿੱਖ ਲਿਆ ਕਰੋ।
ਮੇਰਾ ਫੋਨ ਅਠਾਈ ਪਰਸੈਂਟ ਆ,
ਜਾਣ ਵਾਲੇ ਚੱਪਲਾਂ ਦੇ
ਇੰਨੀ ਕੁ ਤਾਂ ਮੇਰੀ ਵੀ ਹੋ ਗਈ, ਚਾਲੀ ਪਰਸੈਂਟ ਦਾ ਬੈਟਰੀ ਮੇਰੀ ਵੀ ਆ ਫੋਨ ਦੀ।
ਪੰਦਰਾਂ ਕੁ ਮਿੰਟ ਚ ਆ ਭੂਰੇ ਰੰਗ ਦੇ ਚੱਪਲਾਂ ਜਿਹੜੀਆਂ ਨੇ
ਵਧੀਆ ਵਲੋਗ ਬਣ ਜਾਣੇ, ਚੱਲੀਏ।
ਓਏ, ਸਾਡੇ ਚੱਪਲਾਂ ਹੀ ਗਵਾ ਦੇ ਹੁਣ।
ਚੱਲੀਏ ਲੈ ਕੇ।
ਚੱਲ ਨੰਗੇ ਪੈਰੀਂ ਚੱਲਦੇ, ਨੰਗੇ ਪੈਰੀਂ ਚੱਲਦੇ ਆਪਾਂ, ਤੂੰ ਰਹਿਣ ਦੇ। ਕੱਲ ਉਹ ਇਹ ਵੀ ਚੱਕੇ ਗਏ, ਇਹਨਾਂ ਨੇ ਕਹਿਣਾ ਜਾਣ ਕੇ ਚਕਾ ਕੇ ਆਇਆ।
ਉਹ ਮੂਵ ਦੇਖ ਲੈ ਜੇ ਕੁਛ ਖੁੱਲਿਆ ਹੈ। ਆਈ ਹੈ।
ਮੂੰਹ
ਸਟੋਰ, ਮੈਡੀਕਲ ਸਟੋਰ ਦੇਖ ਲੈਂਦੇ ਆ।
ਅੱਛਾ, ਮੂੰਹ ਲੈਣੀ ਆ, ਸਪਰੇਅ ਲਿਆਵਾਂ ਕਿ ਨਹੀਂ ਮੈਂ?
ਲੈ ਜਿਹੜਾ ਕੋਈ ਮੈਂ
ਜਿਹੜਾ ਥੋੜਾ ਲਿਆ।
ਹਾਂਜੀ ਸੰਗਤ ਜੀ, N R N R I ਸਰਾਂ ਦੇ ਵਿੱਚ ਤੁਹਾਨੂੰ ਇੱਦਾਂ ਵਧੀਆ ਵਧੀਆ ਰੂਮ ਮਿਲ ਜਾਂਦੇ ਨੇ ਅਤੇ ਤੁਸੀਂ ਚਾਰ ਜਾਂ ਪੰਜ ਜਣੇ ਆ ਕੇ ਇੱਕ ਹਜ਼ਾਰ ਰੁਪਏ ਦਾ ਰੂਮ ਲੈ ਕੇ ਬਹੁਤ ਵਧੀਆ ਤਰੀਕੇ ਨਾਲ ਰਹਿ ਸਕਦੇ ਹੋ। ਨਹਾਉਣ ਦਾ ਪ੍ਰਬੰਧ ਸਾਰਾ ਕੁਛ, ਵਾਈਫਾਈ ਸਭ ਕੁਛ ਮਿਲਦਾ ਵਾ ਇਹਦੇ ਵਿੱਚ।
ਵਾਈ ਫਾਈ ਲੱਗੇ ਹੋਏ ਨੇ।
ਅਤੇ ਕਿਰਪਾ ਕਰਕੇ ਮਹਿੰਗੇ ਹੋਟਲਾਂ ਨਾਲੋਂ ਨਾ ਗੁਰੂ ਘਰ ਦੇ ਵਿੱਚ ਜੋ ਸਰਾਵਾਂ, ਉਹਦੇ ਵਿੱਚ ਤੁਸੀਂ ਰੂਮ ਲੈ ਕੇ ਜ਼ਰੂਰ ਰਿਹਾ ਕਰੋ। ਆਹ ਸ਼ੀਸ਼ਾ ਲੱਗਿਆ ਮੂਹਰੇ, ਮੈਂ ਪੱਗ ਬੰਨ੍ਹਣ ਨੂੰ ਵਧੀਆ ਸੀ ਨਾ।
ਸੀਸਾ ਹੀ ਹੈ।
ਨਹੀਂ, ਮੈਨੂੰ ਐਂ ਸੀ ਵੀ ਸ਼ੀਸ਼ਾ ਲੱਗਿਆ ਕਿਤੇ।